ਪਰ BP ਦੇ ਨਾਲ ਇੰਨੀ ਜ਼ਿਆਦਾ ਖਤਰਨਾਕ ਬਿਮਾਰੀਆਂ ਹੋ ਸਕਦੀਆਂ, ਪਰ ਇਸ ਤੋਂ ਬਚਾਅ ਕਿਵੇਂ ਕਰ ਸਕਦੇ ਹੋ?
ਇਹਨੂੰ ਦੇਖੋ, ਸਭ ਤੋਂ ਪਹਿਲਾਂ ਤਾਂ ਬਲੱਡ ਪ੍ਰੈਸ਼ਰ ਦੀ ਮੋਨੀਟਰਿੰਗ ਬਹੁਤ ਜ਼ਰੂਰੀ ਹੈ। ਜੇ ਇਹ ਸੋਚਣਾ ਕਿ ਮੈਨੂੰ BP ਨਹੀਂ ਹੋ ਸਕਦਾ, ਉਹ ਚੀਜ਼ ਗਲਤ ਹੈ। ਤਾਂ ਸਭ ਤੋਂ ਪਹਿਲਾਂ ਤਾਂ ਇਹ ਮੰਨਣਾ ਚਾਹੀਦਾ ਹੈ ਕਿ ਜੇ ਬਲੱਡ ਪ੍ਰੈਸ਼ਰ ਹੈ ਤਾਂ ਤੁਸੀਂ ਉਸ ਚੀਜ਼ ਨੂੰ ਐਕਸੈਪਟ ਕਰੋ ਤੇ ਆਪਣੇ BP ਨੂੰ ਰੋਜ਼-ਰੋਜ਼ ਚੈੱਕ ਕਰੋ, ਤਾਂ ਕਿ ਤੁਹਾਨੂੰ ਪਤਾ ਚੱਲੇ ਔਰ ਡਾਕਟਰ ਨੂੰ ਵੀ ਪਤਾ ਚੱਲੇ ਕਿ ਉਹਨਾਂ ਨੇ BP ਦੀ ਦਵਾਈ ਸ਼ੁਰੂ ਕਰਨੀ ਹੈ ਕਿ ਨਹੀਂ ਕਰਨੀ ਹੈ। ਉਸ ਤੋਂ ਇਲਾਵਾ ਜੇ ਤੁਸੀਂ BP ਘਰ ਦੇ ਵਿੱਚ ਕੰਟਰੋਲ ਕਰਨਾ ਚਾਹੁੰਦੇ ਹੋ, ਜੇ ਤਾਂ ਥੋੜ੍ਹੀ ਜਿਹੀ ਰੀਡਿੰਗ ਵਧੀ ਹੈ ਤਾਂ ਤੁਸੀਂ ਆਪਣੇ ਖਾਣ ਪੀਣ ਦੇ ਤਰੀਕੇ ਨਾਲ, ਆਪਣੇ ਲਾਈਫ ਸਟਾਈਲ ਦੇ ਚੇਂਜਸ ਦੇ ਨਾਲ ਤੁਸੀਂ BP ਬਹੁਤ ਵਧੀਆ ਕੰਟਰੋਲ ਕਰ ਸਕਦੇ ਹੋ। ਪਰ ਉਹ ਤਾਂ ਹੀ ਪੋਸੀਬਲ ਹੈ ਜੇ ਤੁਸੀਂ ਮੋਨੀਟਰ ਕਰਦੇ ਰਹੋਗੇ ਨਾਲ ਦੀ ਨਾਲ। ਇਹੀ ਨਹੀਂ ਕਿ ਸਵੇਰੇ ਹੀ ਕਰਨਾ ਜਾਂ ਸ਼ਾਮ ਨੂੰ ਹੀ ਕਰਨਾ, ਅਲੱਗ-ਅਲੱਗ ਟਾਈਮ 'ਤੇ BP monitor ਕਰਕੇ ਉਹਨੂੰ ਆਪਣੀ ਇੱਕ ਡਾਇਰੀ ਦੇ ਵਿੱਚ ਲਿਖੋ ਤੇ ਡਾਕਟਰ ਸਾਹਿਬ ਨੂੰ ਦੱਸੋ ਕਿ ਤੁਹਾਡਾ BP ਕਿੰਨਾ ਰਹਿ ਰਿਹਾ। ਸਿਰਫ ਇੱਕ ਵਾਰ BP check ਕਰਾ ਕੇ ਜੇ ਉਹਦੀ ਰੀਡਿੰਗ ਥੋੜ੍ਹੀ ਜਿਹੀ ਹਾਈ ਆਉਂਦੀ ਹੈ, ਉਹਨੂੰ ਆਪਾਂ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਨਹੀਂ ਕਹਿੰਦੇ। ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਉਦੋਂ ਅਸੀਂ ਕਹਿੰਦੇ ਹਾਂ ਜਦੋਂ ਚਾਰ ਪੰਜ ਰੀਡਿੰਗਸ ਇਕੱਠੀਆਂ ਹਾਈ ਆ ਜਾਂਦੀਆਂ ਨੇ, ਠੀਕ ਹੈ। ਤੇ ਜਦੋਂ ਰੀਡਿੰਗ ਹਾਈ ਆਉਂਦੀ ਹੈ, ਸਭ ਤੋਂ ਪਹਿਲਾਂ ਆਪਣੇ ਖਾਣ ਪਾਨ ਦੇ ਤਰੀਕੇ ਦੇ ਵਿੱਚ, ਆਪਣੇ ਲਾਈਫ ਸਟਾਈਲ ਦੇ ਵਿੱਚ, ਐਕਸਰਸਾਈਜ਼ ਦੇ ਵਿੱਚ ਚੇਂਜ ਕਰਨਾ ਚਾਹੀਦਾ ਹੈ, ਤਾਂ ਕਿ ਸਾਡੀ ਜਿਹੜੀਆਂ ਬਲੋਕ ਨਾੜੀਆਂ ਨੇ ਉਹ ਖੁੱਲ੍ਹਣ ਤੇ ਬਲੱਡ ਪ੍ਰੈਸ਼ਰ ਜਿਹੜਾ ਉਹ ਨੋਰਮਲ ਰੇਂਜ ਦੇ ਵਿੱਚ ਆਵੇ।